ਸਰਦਾਰ ਕਿਰਪਾਲ ਸਿੰਘ ਜੀ ਅਧਰੇੜਾ, ਜੋ ਕਿ ਕੱਲ ਇੱਕ ਬਹੁਤ ਹੀ ਨਾਮਰਾਦ ਬਿਮਾਰੀ ਤੋਂ ਬਾਅਦ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਉਹਨਾਂ ਦਾ ਸੰਸਕਾਰ ਨਗਰ ਪਿੰਡ ਅਧਰੇੜਾ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਉਹਨਾਂ ਦੀ ਮੌਤ ਤੇ ਦੁੱਖ ਪ੍ਰਗਟ ਕਰਦੇ ਹੋਏ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਨੇ ਕਿਹਾ ਕਿ ਸਾਡੇ ਕੋਲੋਂ ਇੱਕ ਬਹੁਤ ਹੀ ਸਾਡਾ ਜੁਝਾਰੀ ਸਾਥੀ ਮੌਤ ਨੇ ਖੋਹ ਲਿਆ ਹੈ। ਇਸੇ ਤਰ੍ਹਾਂ ਹੀ ਬਲਾਕ ਪ੍ਰਧਾਨ ਸ੍ਰੀ ਕ੍ਰਿਸ਼ਨ ਕੁਮਾਰ ਜੀ ਮੰਦਵਾੜਾ, ਬੀਬੀ ਬਲਬੀਰ ਕੌਰ ਜੀ ਬਲਾਕ ਪ੍ਰਧਾਨ, ਉਹਨਾਂ ਵੱਲੋਂ ਵੀ ਉਹਨਾਂ ਦੀ ਮੌਤ ਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ ਹੈ। ਇਸ ਮੌਕੇ ਤੇ ਸਰਦਾਰ ਅਮਰ ਸਿੰਘ ਜੀ ਸੋਲਖੀਆਂ, ਸਰਦਾਰ ਤਰਲੋਚਨ ਸਿੰਘ ਜੀ ਭਗਵੰਤਪੁਰਾ, ਸਰਦਾਰ ਪਾਲ ਸਿੰਘ ਜੀ ਗੋਸਲਾ ਅਤੇ ਦਾਸ ਵੱਲੋਂ ਵੀ ਹਾਜ਼ਰੀ ਭਰੀ ਗਈ। ਪਿੰਡ ਅਧਰੇੜਾ ਤੋਂ ਪੰਜਾਬ ਏਕਤਾ ਚੈਨਲ ਲਈ ਬਲਵਿੰਦਰ ਸਿੰਘ ਚੈੜੀਆਂ।